ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਕੋਈ ਜਾਣੀ ਕਿ Parvinder jit ਵੱਲੋਂ ਸਤਿ ਸ਼੍ਰੀ ਅਕਾਲ ਜੀ। ਤੁਸੀਂ ਵੇਖ ਰਹੇ ਹੋ ਬਖਤੌਰ ਢਿੱਲੋਂ ਫੇਸਬੁੱਕ ਪੇਜ। ਮੈਂ ਅੱਜ ਕਰਦਾ ਹਾਂ ਆਪਣੇ ਬਖਤੌਰ ਸਿੰਘ ਢਿੱਲੋਂ, ਜਿਹੜੇ ਸਾਡੇ ਗੂਗਲ ਬਾਬਾ ਨੇ, ਉਹਨਾਂ ਨਾਲ ਗੱਲਬਾਤ ਤੇ ਅਗਲੇ ਕੀ ਹੈ ਵਿਚਾਰ ਉਹ ਤੁਹਾਨੂੰ ਅਸੀਂ ਦੱਸਦੇ ਹਾਂ। ਢਿੱਲੋਂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਢਿੱਲੋਂ ਸਾਹਿਬ, ਇੱਕ ਨਾ ਅੱਜ ਇੱਕ 2 ਦਿਨ ਪਹਿਲਾਂ ਇੱਕ ਏਡੀਜੀਪੀ ਸਾਹਿਬ ਦੇ ਮਤਲਬ ਸੁਸਾਈਡ ਹੋਇਆ ਹੈ ਤੇ ਉਹ ਦਲਿਤ ਪਰਿਵਾਰ ਨਾਲ ਸੰਬੰਧ ਰੱਖਦੇ ਆ। ਕੀ ਦਲਿਤ ਹੋਣਾ ਗੁਨਾਹ ਹੈ ਕੋਈ? ਇਹ ਉਹਨਾਂ ਨੇ ਗੁਨਾਹ ਕੀਤਾ ਹੋਇਆ ਵੀ ਜੇ ਦਲਿਤਾਂ ਦੇ ਘਰ ਪੈਦਾ ਹੋ ਗਏ ਤਾਂ? ਇਹਦੇ ਬਾਰੇ ਕੋਈ ਸਾਨੂੰ ਦੱਸੋ, ਕੋਈ ਲੋਕਾਂ ਨੂੰ ਚਾਨਣਾ ਪਾਓ ਜੀ, ਕੀ ਕਹਾਣੀ ਹੈ ਇਹ?
ਨਹੀਂ, ਦਲਿਤ ਭਾਈਚਾਰੇ 'ਚ ਪੈਦਾ ਹੋ ਜਾਣਾ ਕੋਈ ਗੁਨਾਹ ਨਹੀਂ।
ਨਹੀਂ ਹੈ।
ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ, ਸਾਡੇ ਗੁਰੂ ਨਾਨਕ ਦੇਵ ਸਾਹਿਬ ਨੇ ਕਿਹਾ।
ਇੱਕ ਪਹਿਚਾਨ ਬਿਲਕੁਲ ਜੀ, ਬਿਲਕੁਲ ਬਿਲਕੁਲ।
ਗੁਰੂ ਗ੍ਰੰਥ ਸਾਹਿਬ ਜੀ ਨੂੰ ਅਸੀਂ 11ਵਾਂ ਗੁਰੂ ਮੰਨਦੇ ਹਾਂ, ਸਾਡੇ 10 ਗੁਰੂਆਂ ਦੀ ਜੋਤ ਹੈ।
ਜੋਤ, ਬਿਲਕੁਲ ਜੀ, ਬਿਲਕੁਲ।
ਜਿਹਨੂੰ ਜੀਵ ਜਿਉਂਦੀ ਜਾਗਦੀ ਮਤਲਬ ਇੱਕ ਜਿਹੜੀ ਹੈਗੀ ਹੈ ਸ਼ਖਸੀਅਤ ਮੰਨਿਆ ਗਿਆ ਹੈ।
ਜੀ।
ਉਹਦੇ ਵਿੱਚ ਜੇ ਆਪਾਂ ਬਾਣੀ ਦੇਖੀਏ, ਉਹਦੇ ਵਿੱਚ ਸੰਤਾਂ ਦੀ, ਭਗਤਾਂ ਦੀ ਬਾਣੀ ਹੈ, ਜਿਹਦੇ ਵਿੱਚ ਦਲਿਤ ਭਾਈਚਾਰੇ ਨਾਲ ਸੰਬੰਧਿਤ ਭਗਤ ਜਿਹੜੇ ਹੈਗੇ ਸੰਤ ਹੈਗੇ, ਉਹਨਾਂ ਦੀ ਵੀ ਬਾਣੀ ਹੈ।
ਬਿਲਕੁਲ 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 ਜੀ।
ਇਸ ਲਈ ਇਹੀ ਕਾਰਨ ਹੈ ਕਿ ਦੁਨੀਆ ਦੇ ਵਿੱਚ ਸਿੱਖ ਧਰਮ ਨੂੰ ਇੱਕ ਪ੍ਰਮੁੱਖ ਧਰਮ ਮੰਨਿਆ ਜਾਂਦਾ ਹੈ, ਜਿਹੜਾ ਸਭੇ ਸਾਂਝੀਵਾਲ ਲੈਣ ਦੀ ਵੀ ਗੱਲ ਕਰਦਾ ਤੇ ਜਿਹੜਾ ਸਾਰੇ ਲੋਕਾਂ ਦੇ ਇੱਕ ਹੋਣ ਦੀ, ਜਿਹਦਾ ਮਤਲਬ ਕੋਈ ਵੀ ਮਨੁੱਖ ਹੈ, ਉਹਦਾ ਲਹੂ, ਉਹਦਾ ਜਿਹੜਾ ਕਿ ਖਾਣ ਪਾਣ, ਉਹਦਾ ਰਹਿਣ ਸਹਿਣ ਜਿਹੜਾ, ਉਹਨੂੰ ਆਪਾਂ ਸਾਰੇ ਨੂੰ ਦੇਖ ਕੇ ਉਹਦੀ ਕੁਛ ਵੀ ਹੋਵੇ, ਉਹਦੀ ਬੋਲੀ ਕੁਛ ਵੀ ਹੋਵੇ, ਉਹਦਾ ਰਹਿਣ ਸਹਿਣ ਕੁਛ ਵੀ ਹੋਵੇ, ਪਰ ਉਹਦਾ ਜਿਹੜਾ ਲਹੂ ਹੈ, ਖੂਨ ਹੈ, ਜਾਨ ਹੈ, ਹੱਡ ਮਾਸ ਹੈ, ਇਹ ਸਭ ਕੁਛ ਮਨੁੱਖ ਦੇ ਹੁੰਦੇ ਇੱਕੋ ਹੀ ਹੁੰਦੇ।
ਬਿਲਕੁਲ ਬਿਲਕੁਲ ਬਿਲਕੁਲ। ਜੀ, ਇੱਕੋ ਹੀ ਹੈ, ਬਿਲਕੁਲ ਜੀ, ਬਿਲਕੁਲ।
ਇਸ ਲਈ ਕਿਸੇ ਦੇ ਨਾਲ ਜੇ ਉਹਦੀ ਜਨਮ ਦੇ ਆਧਾਰ ਦੇ ਉੱਤੇ ਕਿ ਉਹ ਕਿਸ ਪਰਿਵਾਰ ਦੇ ਵਿੱਚ ਪੈਦਾ ਹੋਇਆ, ਉਹਦੇ ਕੰਮ ਦੇ ਆਧਾਰ ਦੇ ਉੱਤੇ, ਮੈਂ ਇੱਥੇ ਇਹ ਗੱਲ ਕਰਨੀ ਚਾਹੂੰਗਾ ਕਿ ਅਸਲ ਦੇ ਵਿੱਚ ਜਾਤ ਪਾਤ ਬਣੀ ਕਿਵੇਂ ਹੈ ਭਾਰਤ ਵਿੱਚ।
ਬਿਲਕੁਲ ਜੀ, ਜੀ।
ਇਹ ਜਾਤ ਪਾਤ ਭਾਰਤ ਦੇ ਵਿੱਚ ਇੱਕ ਮਨੂ ਸਿਮਰਤੀ ਹੈ, ਉਹਦੇ ਮੁਤਾਬਕ ਜਾਤ ਪਾਤ ਬਣਾਈ ਗਈ ਸੀ। ਬਣਾਈ ਇਸ ਕਰਕੇ ਗਈ ਸੀ ਕਿ ਜਿਹੜੇ ਜਿਹੜੇ ਲੋਕਾਂ ਦੇ ਕੰਮ ਹੁੰਦੇ ਸੀ ਉਹਨਾਂ ਨੂੰ ਉਹ ਦਿੱਤਾ।
ਠੀਕ ਹੈ ਜੀ।
ਪਰ ਜੇ ਕੋਈ ਬੰਦਾ ਇੱਕ ਘਟੀਆ ਦਰਜੇ ਦਾ ਕੰਮ ਕਰਦਾ, ਇੱਕ ਗੰਦਾ ਕੰਮ ਕਰਦਾ, ਮਤਲਬ ਗੰਦ ਢੋਂਦਾ ਹੈ, ਉਹਦਾ ਮਤਲਬ ਇਹ ਨਹੀਂ ਕਿ ਉਹਦੀ ਪੀੜ੍ਹੀ ਦਰ ਪੀੜ੍ਹੀ ਉਹ ਇਹੀ ਕੰਮ ਕਰਦੇ ਰਹਿਣ।
ਜੀ, ਪੀੜ੍ਹੀ ਦਾ, ਬਿਲਕੁਲ ਬਿਲਕੁਲ ਬਿਲਕੁਲ।
ਉਹਨਾਂ ਦੇ ਵਿੱਚੋਂ ਬੜੇ ਚੰਗੇ ਬੰਦੇ ਜਿਹੜੇ ਪੈਦਾ ਹੁੰਦੇ ਆ, ਉਹ ਬਹੁਤ ਅੱਗੇ ਵੀ ਚਲੇ ਜਾਂਦੇ ਆ।
ਜੀ ਜੀ।
ਜੇ ਅਸੀਂ ਅੱਜ ਦੇਖੀਏ, ਅੱਜ ਭਾਰਤ ਦੀ ਰਾਸ਼ਟਰਪਤੀ ਇੱਕ ਦਲਿਤ ਹੈ, ਆਦਿਵਾਸੀ ਹੈ।
ਦਲਿਤ ਹੈ, ਬਿਲਕੁਲ ਬਿਲਕੁਲ ਜੀ ਜੀ।
ਭਾਰਤ ਦੀ ਸੁਪਰੀਮ ਕੋਰਟ ਦੇ ਚੀਫ ਜਸਟਿਸ ਡੀ ਗਵਈ ਸਾਹਿਬ, ਉਹ ਇੱਕ ਦਲਿਤ ਭਾਈਚਾਰੇ ਦੇ ਵਿੱਚੋਂ ਆਉਂਦੇ।
ਜੀ, ਜੀ, ਬਿਲਕੁਲ ਬਿਲਕੁਲ।
ਸਾਡੇ ਦੇਸ਼ ਦੇ ਵਿੱਚ ਬਹੁਤ ਵੱਡੇ ਵੱਡੇ ਜਿਹੜੇ ਰਾਸ਼ਟਰਪਤੀ ਭਵਨ, ਰਾਸ਼ਟਰਪਤੀ ਦੇ ਅਹੁਦਿਆਂ ਤੱਕ, ਗਿਆਨੀ ਜ਼ੈਲ ਸਿੰਘ ਦੀ ਗੱਲ ਕਰੀਏ ਆਪਾਂ ਤਾਂ ਉਹ ਬੈਕਵਰਡ ਕਲਾਸ ਦੇ ਵਿੱਚੋਂ ਆਉਂਦੇ।
ਜੀ, ਬਿਲਕੁਲ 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 ਜੀ।
ਸਾਡੇ ਅੱਜ ਦੇ ਮੌਜੂਦਾ ਸਪੀਕਰ ਹੈ ਮਾਨਯੋਗ ਸਰਦਾਰ ਕੁਲਤਾਰ ਸਿੰਘ ਸੰਧਵਾਂ ਸਾਹਿਬ, ਉਹ ਵੀ ਬੈਕਵਰਡ ਕਲਾਸ ਚੋਂ ਆਉਂਦੇ।
ਕੁਲਤਾਰ ਸਿੰਘ ਸੰਧਵਾਂ ਸਾਹਿਬ ਜੀ।
ਇਹਦਾ ਮਤਲਬ ਹੈ ਯਾਰ ਇਹ ਤਾਂ ਕਿਰਤ ਵਾਲੀ ਗੱਲ ਹੈ, ਜਿਹੜਾ ਬੰਦਾ ਜੋ ਕਿਰਤ ਕਰਦਾ ਉਹਦੇ ਮੁਤਾਬਕ ਹੈ।
ਜੀ ਬਿਲਕੁਲ ਜੀ। ਜੀ
ਲੇਕਿਨ ਜਿਹੜੀ ਇਹ ਗੱਲ ਹੈ ਵੀ ਵਾਈ ਪੂਰਨ ਕੁਮਾਰ, ਇਹ 52 ਸਾਲ ਦਾ ਆਈਪੀਐਸ ਅਫਸਰ ਸੀ।
ਜੀ ਜੀ
ਹਰਿਆਣੇ ਦੇ ਵਿੱਚ, ਹਰਿਆਣਾ ਕਾਡਰ ਦੇ ਵਿੱਚ ਇਹ ਮਿਲਿਆ ਸੀ। ਆਂਧਰਾ ਪ੍ਰਦੇਸ਼ ਦਾ ਇਹ ਜੰਮਪਲ ਹੈ।
ਜੀ।
ਔਰ ਜਦੋਂ ਇਹਨੇ ਆਈਪੀਐਸ ਬਣਿਆ ਹੈ, ਕਾਡਰੇ ਨੂੰ ਇਹ ਅਲਾਟ ਹੋ ਗਿਆ ਤੇ ਇਹਨੇ ਹਰਿਆਣੇ ਜਾ ਕੇ ਆਪਣੀ ਨੌਕਰੀ ਸ਼ੁਰੂ ਕਰ ਦਿੱਤੀ।
ਜੀ।
ਇਹਦੇ ਨਾਲ ਹੀ ਇੱਕ ਲੜਕੀ ਸੀਗੀ ਜਿਹਦਾ ਨਾਮ ਅਮਨੀਤ ਕੌਰ ਹੈ। ਉਦੋਂ ਉਹਦਾ ਨਾਮ ਅਮਨੀਤ ਕੌਰ ਸੀ। ਉਹ ਲੜਕੀ ਜਿਹੜੀ ਹੈਗੀ ਉਹ ਆਈਏਐਸ ਸੀ। ਦੋਨਾਂ ਨੇ ਮੈਰਿਜ ਕਰਵਾ ਲਈ।
ਬਿਲਕੁਲ ਬਿਲਕੁਲ
ਔਰ ਇਹ ਲੜਕੀ ਆਈਏਐਸ ਜਿਹੜੀ ਇਸ ਵੇਲੇ ਸੈਕਟਰੀ ਲੈਵਲ ਦੀ ਹੈ, ਬਹੁਤ ਸੀਨੀਅਰ ਹੈ। ਪਿਛਲੇ ਦਿਨਾਂ 'ਚ ਹਰਿਆਣਾ ਦੇ ਮੁੱਖ ਮੰਤਰੀ ਸਾਹਿਬ ਨਾਇਬ ਸਿੰਘ ਸੈਣੀ ਜਦੋਂ ਇੱਕ ਡੈਲੀਗੇਸ਼ਨ ਲੈ ਕੇ, ਇੱਕ ਵਫਦ ਲੈ ਕੇ ਜਾਪਾਨ ਦੇ ਵਿੱਚ ਗਏ ਸੀ, ਉਸ ਵਫਦ ਦੇ ਵਿੱਚ ਵੀ ਇਹ ਅਮਨੀਤ ਜਿਹੜੀ ਹੈਗੀ ਹੈ ਸ਼ਾਮਲ ਸੀ।
ਜਾਪਾਨ ਗਏ ਆ, ਬਿਲਕੁਲ ਜੀ। ਇਹ ਬੀਬੀ ਜੀ ਗਈ ਹੈ। ਜੀ ਜੀ
ਜੇ ਉਹਦੇ ਚ ਲਿਆਕਤ ਸੀ, ਜੇ ਉਹਦੇ ਵਿੱਚ ਮਤਲਬ ਕੋਈ ਯੋਗਤਾ ਸੀ ਤੇ ਮੁੱਖ ਮੰਤਰੀ ਤਾਂ ਹੀ ਉਹਨੂੰ ਸਮਝਣਾ ਵੀ ਆਪਾਂ ਨਾਲ ਲੈ ਕੇ ਚੱਲੀਏ।
ਕਾਬਲੀਅਤ ਸੀਗੀ ਜੀ, ਬਿਲਕੁਲ ਜੀ। ਬਿਲਕੁਲ ਬਿਲਕੁਲ ਬਿਲਕੁਲ
ਇਹਦਾ ਮਤਲਬ ਉਹਨੂੰ ਅਸੀਂ ਇਸ ਕਰਕੇ ਨਹੀਂ ਨਾ ਦਰਗੁਜ਼ਰ ਕਰ ਸਕਦੇ, ਉਹਨੂੰ ਆਪਾਂ ਫਟਕਾਰ ਦਈਏ ਵੀ ਉਹ ਤਾਂ ਜੀ ਦਲਿਤ ਹੈ।
ਦਲਿਤ ਹੈ, ਬਿਲਕੁਲ ਜੀ।
ਉਹਦਾ ਹਸਬੈਂਡ ਜਿਹੜਾ ਹੈਗਾ, ਉਹਦੀ ਗੈਰ ਮੌਜੂਦਗੀ ਦੇ ਵਿੱਚ ਜਦੋਂ ਉਹ ਇੱਥੇ ਨਹੀਂ ਸੀਗੀ, ਉਹ ਜਾਪਾਨ ਦੇ ਵਿੱਚ ਗਈ ਹੋਈ ਸੀ। ਉਹਦੀ ਵੱਡੀ ਬੇਟੀ ਉਹ ਅਮਰੀਕਾ ਦੇ ਵਿੱਚ ਪੜ੍ਹਦੀ ਹੈ, ਛੋਟੀ ਬੇਟੀ ਜਿਹੜੀ ਹੈਗੀ ਆ ਉਹ ਚੰਡੀਗੜ੍ਹ ਪੜ੍ਹਦੀ ਹੈ।
ਚੰਡੀਗੜ੍ਹ ਪੜ੍ਹਦੀ ਹੈ।
ਇਹ ਮਤਲਬ ਘਰ ਦੇ ਵਿੱਚ ਇਹੋ ਜਿਹੇ ਮਾਹੌਲ ਦੇ ਵਿੱਚੋਂ ਬੰਦਾ ਸੁਸਾਈਡ ਕਰ ਦਿੰਦਾ, ਆਪਣੇ ਗਨਮੈਨ ਦੇ ਪਿਸਟਲ ਦੇ ਨਾਲ ਖੁਦ ਨੂੰ ਗੋਲੀ ਮਾਰ ਲੈਂਦਾ ਹੈ। ਲੇਕਿਨ ਉਹਨੇ ਜਿਹੜੇ ਦੋ ਡਾਕੂਮੈਂਟ ਲਿਖੇ, ਦੋ ਪੱਤਰ ਲਿਖੇ ਹੈ, ਇੱਕ ਪੱਤਰ ਦੇ ਵਿੱਚ ਤਾਂ ਉਹਨੇ ਆਪਣੀ ਸਾਰੀ ਜਾਇਦਾਦ ਆਪਣੀ ਪਤਨੀ ਨੂੰ ਜਿਹੜਾ ਹੈਗਾ ਕਹਿਤਾ ਕਿ ਉਹਦੇ ਨਾਂ ਤਬਦੀਲ ਕਰ ਦਿੱਤੀ ਜਾਵੇ, ਮੈਂ ਜਾ ਰਿਹਾ ਤੇ ਮੇਰੀ ਸਾਰੀ ਪ੍ਰਾਪਰਟੀ ਮੇਰੀ ਪਤਨੀ ਦੇ ਨਾਮ। ਦੂਜਾ ਜਿਹੜਾ Parvinder ji ਨੇ ਪੱਤਰ ਲਿਖਿਆ ਨਾ, ਉਸ ਪੱਤਰ ਦੇ ਵਿੱਚ ਉਹਨੇ 9 ਸਰਵਿੰਗ ਤੇ ਇੱਕ ਰਿਟਾਇਰਡ ਆਈਪੀਐਸ ਅਫਸਰ ਤੇ 3 ਰਿਟਾਇਰਡ ਆਈਏਐਸ ਅਫਸਰਾਂ ਦਾ ਨਾਮ ਲਿਖਿਆ ਉਹਨਾਂ ਦੇ ਤੇ ਉਹਨੇ ਇਲਜ਼ਾਮ ਲਾਇਆ ਕਿ ਇਹ ਲੋਕ ਮੈਨੂੰ ਇਸ ਕਰਕੇ ਤੰਗ ਪਰੇਸ਼ਾਨ ਕਰਦੇ ਨੇ ਮੇਰੀ ਜਾਤ ਦਾ ਕਰਕੇ, ਕਿ ਮੈਂ ਨੀਵੀਂ ਜਾਤ ਦੇ ਵਿੱਚ ਹਾਂ, ਮੇਰਾ ਜਿਹੜਾ ਰਾਈਟ ਬਣਦਾ ਸੀ ਮੈਨੂੰ ਮੇਰਾ ਰਾਈਟ ਕਦੇ ਨਹੀਂ ਦਿੱਤਾ ਗਿਆ।
ਅਧਿਕਾਰੀਆਂ ਦੇ ਨਾਂ ਹੈ। ਜੀ ਜੀ। ਅੱਛਾ ਜੀ। ਜੀ। ਅੱਛਾ ਜੀ।
ਉਹ ਕਹਿੰਦਾ ਵੀ ਮੈਂ ਇੱਕ ਆਈਪੀਐਸ ਅਫਸਰ ਹਾਂ, ਮੈਨੂੰ ਕਦੇ ਚੰਗਾ ਦਫ਼ਤਰ ਨਹੀਂ ਦਿੱਤਾ ਗਿਆ, ਚੰਗੀ ਗੱਡੀ ਦੇਣ ਦੇ ਵਿੱਚ ਮੇਰੇ ਨਾਲ ਵਿਤਕਰੇਬਾਜ਼ੀ ਕੀਤੀ ਜਾਂਦੀ ਸੀ, ਮੈਨੂੰ ਜਿਹੜੀ ਪ੍ਰਮੋਸ਼ਨ ਦੇ ਮਾਮਲੇ ਦੇ ਵਿੱਚ ਚੰਗੀ ਜਿਹੜੀ ਮੈਨੂੰ ਪੋਸਟਿੰਗ ਦੇਣ ਦੇ ਵਿੱਚ ਹਮੇਸ਼ਾ ਮੇਰੇ ਨਾਲ ਜ਼ਿਆਦਤੀ ਕੀਤੀ ਗਈ, ਧੱਕਾ ਕੀਤਾ ਜਾਂਦਾ।
ਬਿਲਕੁਲ ਜੀ, ਬਿਲਕੁਲ। ਅੱਛਾ ਜੀ। ਵਿਤਕਰਾ ਕਰਦੇ ਸੀ। ਜੀ ਜੀ ਜੀ। ਵਿਤਕਰਾ ਕੀਤਾ, ਧੱਕਾ ਕੀਤਾ, ਬਿਲਕੁਲ ਬਿਲਕੁਲ।
ਉਹਨੇ ਕਿਹਾ ਵੀ ਮੈਂ ਇਹਨਾਂ ਪਰਿਸਥਿਤੀਆਂ ਦੇ ਵਿੱਚ ਜਿਹੜਾ ਹੈਗਾ ਮੈਂ ਆਪਣੇ ਆਪ ਨੂੰ ਜਿਉਂਦਾ ਨਹੀਂ ਰੱਖ ਸਕਦਾ।
ਜੀ।
ਇਹਦੇ ਨਾਲ ਹੀ ਇੱਕ ਹੋਰ ਜਿਹੜੀ ਹੈਗੀ ਹੈ ਖਬਰ ਆਉਂਦੀ ਹੈ ਕਿ ਰੋਹਤਕ ਦੇ ਵਿੱਚ ਇੱਕ FIR ਦਰਜ ਹੁੰਦੀ ਹੈ।
ਜੀ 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 ਜੀ।
ਉਹ FIR ਜਿਹੜੀ ਜਿਸ ਬੰਦੇ ਦੇ ਖਿਲਾਫ ਦਰਜ ਹੁੰਦੀ ਹੈ ਉਹ ਇਹਨਾਂ ਦਾ ਬਾਈ ਪੂਰਨ ਕੁਮਾਰ ਦਾ ਗਨਮੈਨ, ਸ਼ਾਇਦ ਉਹਦਾ ਨਾਂ ਸੁਸ਼ੀਲ ਹੈ।
ਠੀਕ ਹੈ ਜੀ। ਸੁਸ਼ੀਲ।
ਉਹਦੇ ਖਿਲਾਫ ਇਹ FIR ਹੁੰਦੀ ਹੈ ਕਿ ਉਹ ਇੱਕ ਸ਼ਰਾਬ ਦੇ ਠੇਕੇਦਾਰ ਨੂੰ ਫੋਨ ਕਰਕੇ ਕਹਿੰਦਾ ਸੀ ਕਿ ਮੈਨੂੰ ਮੰਥਲੀ ਦਿਓ, ਤੇ ਮੰਥਲੀ ਉਹ ਕਿਹਦੇ ਵਾਸਤੇ ਮੰਗਦਾ ਸੀ?
ਜੀ।
ਉਹ ADGP ਵਾਸਤੇ ਮੰਗਦਾ ਸੀ।
ADGP।
ਉਹ ਕਹਿੰਦਾ ਸੀ ਵੀ ADGP ਸਾਹਿਬ ਜਿਹੜੇ ਹੈਗੇ ਮੰਥਲੀ ਮੰਗਦੇ, ਤੁਸੀਂ ਮੰਥਲੀ ਦਿਓ, ਕਿਉਂਕਿ ਇਹ ਬੰਦਾ ਰੋਹਤਕ ਦੇ ਵਿੱਚ ਲੱਗਿਆ ਹੁੰਦਾ ਸੀ ADGP IG ਦੇ ਰੈਂਕ ਤੇ, ਰੋਹਤਕ ਰੇਂਜ ਦਾ ਇੰਚਾਰਜ ਸੀ।
ਕਿਉਂਕਿ ਜੀ।
ਆਮ ਤੌਰ ਤੇ ਆਪਾਂ ਨੂੰ ਪਤਾ ਕਿ ਜਿਹੜੀ DI ਜਿਹੜੀ ਰੇਂਜ ਹੈ, ਰੇਂਜ ਦਾ ਇੰਚਾਰਜ ਜਾਂ DIG ਹੁੰਦਾ ਜਾਂ IG ਹੁੰਦਾ, ADGP ਨੂੰ ਵੀ ਕਈ ਵਾਰੀ ਖਾਸ ਹਾਲਾਤਾਂ ਦੇ ਵਿੱਚ ਲਾ ਦਿੱਤਾ ਜਾਂਦਾ ਹੈ।
ਜਾਂ ਆਈ ਜੀ ਜੀ ਜੀ। ਲਾ ਦਿੱਤਾ।
ਇਹ ਲਾ ਦਿੱਤਾ ਕੋਈ ਖਾਸ ਗੱਲ।
ਠੀਕ ਹੈ ਜੀ।
ਇਹ ਉੱਥੇ ਅਸਲ ਦੇ ਵਿੱਚ ਜਿਹੜਾ ਹੈਗਾ ਉੱਥੇ ਕੰਮ ਕਰਦਾ ਸੀ।
ਜੀ।
ਮੈਨੂੰ ਇਹ ਵੀ ਜਾਣਕਾਰੀ ਮਿਲੀ ਹੈ ਕਿ ਉੱਥੇ ਇੱਕ ਮਰਡਰ ਹੋਇਆ ਸੀ ਇੱਕ ਲੜਕੀ ਦਾ, ਮਨੀਸ਼ਾ ਨਾਂ ਦੀ ਲੜਕੀ ਦਾ, ਮਨੀਸ਼ਾ ਕਤਲਕਾਂਡ ਵਜੋਂ ਉਹ ਮਸ਼ਹੂਰ ਸੀ।
ਜੀ।
ਉਹਦੀ ਇਹਨਾਂ ਨੇ ਕੋਈ ਜਾਂਚ ਪੜਤਾਲ ਕੀਤੀ ਸੀ, ਉਹਦੇ ਵਿੱਚ ਪਤਾ ਨਹੀਂ ਕੀ ਤੱਥ ਵਗੈਰਾ ਸੀ।
ਜੀ।
ਤਾਂ ਇਹ ਖਬਰ ਆਉਂਦੀ ਹੈ ਕਿ ਇਹ ਜਿਹੜੀ ਉਹ FIR ਇਹਨਾਂ ਦੇ ਗਨਮੈਨ ਦੇ ਖਿਲਾਫ ਹੋਈ, ਉਹਦੇ ਵਿੱਚ ਨਾਂ ਕਿਉਂਕਿ ਇਹਨਾਂ ਦਾ ਆ ਗਿਆ।
ਜੀ।
ਤਾਂ ਮੇਰਾ ਖਿਆਲ ਹੈ ਬਾਈ ਪੂਰਨ ਕੁਮਾਰ ਨੇ ਇਹ ਵੀ ਮਹਿਸੂਸ ਕੀਤਾ ਕਿ ਮੈਨੂੰ ਟਾਰਗੇਟ ਕੀਤਾ ਕਿ ਮੈਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਗਈ ਹੈ।
ਟਾਰਗੇਟ ਕੀਤਾ, ਬਿਲਕੁਲ ਬਿਲਕੁਲ।
ਔਰ ਇਹਨੇ ਜਿਹੜੇ ਲੋਕਾਂ ਦੇ ਨਾਂ ਲਿਖੇ ਹੋਏ, ਉਹਨਾਂ ਲੋਕਾਂ ਦੇ ਵਿੱਚ ਡੀਜੀਪੀ ਹਰਿਆਣਾ ਦਾ ਨਾਮ ਵੀ ਹੈ ਕਿ ਮੈਨੂੰ ਉਹ ਤੰਗ ਕਰਦਾ ਹੈ।
ਜੀ। ਜੀ।
ਜਿਹੜਾ ਹੈਗਾ ਉਹਨਾਂ ਦਾ ਨਾਮ ਹੈਗਾ ਸ਼ਤਰੂਜੀਤ ਕਪੂਰ।
ਸ਼ਤਰੂਜੀਤ ਕਪੂਰ।
ਹਾਂ, ਤੇ ਜਿਹੜਾ ਨਰਿੰਦਰ ਬਿਜਾਰਨੀ ਹੈ, ਉਹ ਹੈਗਾ ਰੋਹਤਕ ਦਾ ਐਸਪੀ।
ਜੀ।
ਪੰਜਾਬ ਦੇ ਵਿੱਚ ਐਸਐਸਪੀ ਲੱਗਦੇ, ਉੱਥੇ ਐਸਪੀ।
ਐਸਪੀ ਲੱਗਦੇ, ਬਿਲਕੁਲ।
ਰੋਹਤਕ ਬਹੁਤ ਵੱਡਾ ਜ਼ਿਲ੍ਹਾ ਹੈ।
ਜੀ ਜੀ।
ਉਹ ਲੱਗਿਆ। ਉਹ ਤੋਂ ਬਾਅਦ ਜਦੋਂ ਇਹਨਾਂ ਦਾ ਰੌਲਾ ਪੈ ਗਿਆ ਤੇ ਇਹਨੂੰ ਫਿਰ ਉਸ ਵੇਲੇ ਚੱਕ ਕੇ ਬਦਲ ਕੇ ਜਿਹੜੇ ਆਈਜੀ ਦੇ ਰੈਂਕ ਤੋਂ, ਰੇਂਜ ਦੇ ਵਿੱਚੋਂ ਬਦਲ ਕੇ ਇਹਨੂੰ ਲਾਤਾ ਸੀਗਾ ਉੱਥੇ ਇੱਕ, ਮਤਲਬ ਆਪਾਂ ਕਹਿ ਸਕਦੇ ਹਾਂ ਕਾਲਜ ਹੈ, ਟ੍ਰੇਨਿੰਗ ਕਾਲਜ ਹੈ।
ਏਡੀਜੀ ਦੇ ਠੀਕ ਹੈ ਜੀ।
ਉਹਦਾ ਡਾਇਰੈਕਟਰ ਵਗੈਰਾ ਲਾਤਾ ਸੀ ਵੀ ਚਲੋ ਠੀਕ ਹੈ ਮਤਲਬ ਹੈ ਵੀ ਉਹਨੂੰ ਪੂਰੀ ਤਰ੍ਹਾਂ ਜਿਹੜਾ ਹੈਗਾ ਠਿੱਠ ਬਣਾ ਜਲੀਲ ਕੀਤਾ ਗਿਆ, ਇਹ ਉਹਨਾਂ ਦਾ ਕਹਿਣਾ ਹੈ।
ਚਲੋ ਜੀ, ਸਾਈਡ ਤੇ ਕਰਤਾ। ਜਲੀਲ ਕਰਦੇ ਸੀ। ਜੀ।
ਜਦੋਂ ਇਸ ਬੰਦੇ ਦੀ ਮੌਤ ਹੋ ਗਈ ਤੇ ਇਹਦੀ ਵਾਈਫ ਨੂੰ ਪਤਾ ਲੱਗਦਾ ਹੈ, ਅਮਨੀਤ ਪੀ ਕੁਮਾਰ ਨੂੰ, ਕਿ ਮੇਰੇ ਹਸਬੈਂਡ ਨੇ ਸੁਸਾਈਡ ਕਰ ਲਈ ਜਾਂ ਉਹਨਾਂ ਦੀ ਮੌਤ ਹੋ ਗਈ, ਉਹ ਇਮੀਡੀਏਟ ਆਉਂਦੀ ਹੈ।
ਜੀ। ਜੀ।
ਇਮੀਡੀਏਟ ਆ ਕੇ ਸਾਰਾ ਰਿਕਾਰਡ ਵਗੈਰਾ ਆਪਦਾ ਦੇਖਦੀ ਹੈ।
ਜੀ।
ਉਹਨੇ ਲੈਪਟਾਪ ਦੇ ਵਿੱਚੋਂ ਵੀ ਦੇਖਿਆ, ਹਾਰਡ ਕਾਪੀਆਂ ਵੀ ਉਹਦੇ ਕੋਲ ਮਿਲ ਗਈਆਂ।
ਮਿਲ ਗਈਆਂ।
ਉਹ ਤੋਂ ਫੌਰਨ ਬਾਅਦ ਉਹਨੇ ਜਿਹੜੀ ਹੈਗੀ ਸੈਕਟਰ 11 ਦੀ ਪੁਲਿਸ ਨੂੰ ਇੱਕ ਐਪਲੀਕੇਸ਼ਨ ਦਿੱਤੀ ਹੈ, ਜਿਹਦੇ ਵਿੱਚ ਉਹਨੇ ਡਿਮਾਂਡ ਕੀਤੀ ਹੈ ਕਿ ਡੀਜੀਪੀ ਤੇ ਆਈਜੀ ਦੇ ਖਿਲਾਫ ਕੇਸ ਰਜਿਸਟਰ ਕੀਤਾ ਜਾਵੇ।
ਜੀ। ਜੀ।
ਦੋ, ਇੱਕ ਤਾਂ ਉਹਨੂੰ ਖੁਦਕੁਸ਼ੀ ਲਈ ਮਜਬੂਰ ਕਰਨਾ, ਦੂਜਾ ਦਲਿਤ ਹੋਣ ਕਰਕੇ ਉਹਨੂੰ ਪ੍ਰਤਾੜਿਤ ਕਰਨਾ।
ਅੱਛਾ ਜੀ।
ਉਹਨੂੰ ਤੰਗ ਪਰੇਸ਼ਾਨ ਕਰਨਾ ਜੀ, ਉਹਦੇ ਤੇ ਕਹਿੰਦੀ ਕਾਰਵਾਈ ਕਰੋ।
ਜੀ ਜੀ।
ਬਹੁਤ ਸਾਰੇ ਆਈਪੀਐਸ ਅਫਸਰ, ਆਈਏਐਸ ਅਫਸਰ ਉਹਨੂੰ ਮਿਲਣ ਵਾਸਤੇ ਜਾਂਦੇ ਆ, ਚੀਫ ਸੈਕਟਰੀ ਵੀ ਮਿਲ ਕੇ ਆਏ ਆ।
ਜੀ।
ਅੱਜ ਹੀ ਜਿਹੜੇ ਹੈਗੇ ਆ ਹਰਿਆਣੇ ਦੇ ਮੁੱਖ ਮੰਤਰੀ ਸੈਣੀ ਸਾਹਿਬ, ਉਹ ਵੀ ਆ ਗਏ।
ਜੀ। ਜੀ।
ਉਹ ਬਾਹਰੋਂ ਬਾਹਰ ਗਏ ਹੋਏ ਸੀ।
ਬਾਹਰ ਗਏ ਸੀ, ਬਿਲਕੁਲ।
ਜਦੋਂ ਹਵਾਈ ਅੱਡੇ ਤੇ ਆਏ ਆ ਤੇ ਡੀਜੀਪੀ ਉਹਨਾਂ ਨੂੰ ਮਿਲਣ ਵਾਸਤੇ ਜਾਂਦਾ।
ਜੀ।
ਡੀਜੀਪੀ ਮਿਲਣ ਵਾਸਤੇ ਜਾਂਦਾ, ਡੀਜੀਪੀ ਉਹਨਾਂ ਨਾਲ ਕੋਈ ਗੱਲ ਕਰਦਾ, ਇਹ ਸੁਸਾਈਡ ਬਾਰੇ ਉਹਨਾਂ ਨੇ ਪੁੱਛਿਆ ਮੁੱਖ ਮੰਤਰੀ ਸਾਹਿਬ ਨੇ, ਡੀਜੀਪੀ ਨੇ ਜਵਾਬ ਦਿੱਤਾ।
ਜੀ।
ਡੀਜੀਪੀ ਸਾਹਿਬ ਇਹ ਤੋਂ ਪਹਿਲਾਂ ਕਿ ਉਹਨਾਂ ਦੇ ਘਰ ਜਾਂਦੇ, ਚੀਫ ਸੈਕਟਰੀ ਉਹਨਾਂ ਦੇ ਘਰ ਪਹੁੰਚ ਗਏ।
ਜੀ।
ਚੀਫ ਸੈਕਟਰੀ ਨੇ ਵੀ ਜਾ ਕੇ ਮੈਡਮ ਨਾਲ ਗੱਲ ਕੀਤੀ।
ਜੀ।
ਫਿਰ ਡੀਜੀਪੀ ਸਾਹਿਬ ਦਾ ਜਿਹੜੇ ਸੀਐਮ ਸਾਹਿਬ ਜਾਂਦੇ ਆ, ਸੀਐਮ ਸਾਹਿਬ ਉਹਨਾਂ ਨਾਲ ਕੱਲਿਆ 1 ਘੰਟਾ ਗੱਲ ਕਰਦੇ।
ਅੱਛਾ ਜੀ।
1 ਘੰਟੇ ਦੇ ਵਿੱਚ ਉਸ ਅਮਨੀਤ ਪੀ ਕੁਮਾਰ ਨੇ ਡਿਮਾਂਡ ਕੀਤੀ ਹੈ ਕਿ ਡੀਜੀਪੀ ਹਰਿਆਣਾ ਤੇ ਐਸਪੀ ਰੋਹਤਕ ਦੇ ਖਿਲਾਫ ਜਿਹੜਾ ਐਫਆਈਆਰ ਦਰਜ ਕੀਤੀ ਉਹਨਾਂ ਨੂੰ ਇਮੀਡੀਏਟ ਸਸਪੈਂਡ ਕੀਤਾ ਜਾਵੇ ਔਰ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ।
ਜੀ। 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 ਦਰਜ ਕੀਤੀ ਜਾਵੇ, ਜੀ। ਗ੍ਰਿਫਤਾਰ ਡਿਮਾਂਡ ਕੀਤੀ ਹੈ ਜੀ।
ਇਹ ਉਹਨਾਂ ਨੇ ਡਿਮਾਂਡ ਇਹ ਡਿਮਾਂਡ ਕੀਤੀ ਹੈ, ਉਹਨਾਂ ਨੇ ਗੱਲਬਾਤ ਸੁਣੀ ਹੈ। ਹੁਣ ਇਹ ਸੀਐਮ ਸਾਹਿਬ ਕੀ ਕਰਦੇ ਆ, ਕਿਉਂਕਿ ਭਾਵੇਂ ਆਪਾਂ ਇਹਨੂੰ ਇਹ ਗੱਲ ਕਹਿ ਦਈਏ ਕਿ ਇਹ ਮਾਮਲਾ ਹਰਿਆਣੇ ਦਾ ਹੈ, ਹਰਿਆਣੇ ਦੀ ਏਡੀਜੀਪੀ ਹਰਿਆਣੇ ਦੇ ਆ ਉਹ, ਪਰ ਕਿਉਂਕਿ ਬਾਰ-ਬਾਰ ਚੰਡੀਗੜ੍ਹ ਹੋਈ ਹੈ, ਇਸ ਕਰਕੇ ਮਾਮਲਾ ਚੰਡੀਗੜ੍ਹ ਪੁਲਿਸ ਕੋਲ ਹੈ।
ਜੀ, ਜੀ। ਬਿਲਕੁਲ ਬਿਲਕੁਲ ਪੁਲਿਸ ਕੋਲ ਹੈ ਜੀ।
ਪਰ ਦੂਜੇ ਪਾਸੇ ਆਪਾਂ ਦੇਖੀਏ ਤੇ ਹਰਿਆਣੇ ਦੀ ਪੋਲਿਟਿਕਸ ਦੇ ਵਿੱਚ ਵੀ ਇੱਕ ਜਿਹੜਾ ਹੈਗਾ ਭੁਚਾਲ ਆ ਗਿਆ।
ਭੁਚਾਲ ਆ ਗਿਆ ਉਹਨਾਂ ਦੇ।
ਹਰਿਆਣੇ ਦੇ ਵਿੱਚ ਵਿਰੋਧੀ ਧਿਰ ਦੇ ਆਗੂ ਤੇ ਸਾਬਕਾ ਮੁੱਖ ਮੰਤਰੀ ਭੁਪਿੰਦਰ ਸਿੰਘ ਹੁੱਡਾ ਹੋਰੀ ਹੈ, ਚੌਧਰੀ ਭੁਪਿੰਦਰ ਸਿੰਘ ਉਹਨਾਂ ਨੇ ਵੀ ਡਿਮਾਂਡ ਕੀਤੀ ਹੈ ਕਿ ਇਹਦੀ ਉੱਚ ਪੱਧਰੀ ਜਾਂਚ ਕਰਵਾਓ।
ਜੀ, ਜੀ, ਜੀ। ਜਾਂਚ ਕਰਾਓ ਜੀ।
ਉਹਨਾਂ ਨੇ ਕਿਹਾ ਹੈ ਕਿ ਜੇ ਇੱਕ ਸੀਨੀਅਰ ਆਈਪੀਐਸ ਅਫਸਰ ਹਰਿਆਣੇ ਦੇ ਵਿੱਚ ਖੁਦਕੁਸ਼ੀ ਕਰਦਾ ਹੈ, ਤਾਂ ਅੰਦਾਜ਼ਾ ਲਾਓ ਕਿ ਹਰਿਆਣੇ ਦੀ ਸਥਿਤੀ ਸਾਡੀ ਦਿਲਚਸਪੀ ਇਹਦੇ ਵਿੱਚ ਬਹੁਤੀ ਕੋਈ ਨਹੀਂ, ਪਰ ਸਾਡੀ ਦਿਲਚਸਪੀ ਇਸ ਕਰਕੇ ਹੈ ਕਿ ਜਿਹੜੀ ਲੜਕੀ ਹੈ, ਉਹਦੀ ਵਾਈਫ ਜੀ।
ਬਿਲਕੁਲ ਜੀ। ਖੁਦਕੁਸ਼ੀ ਕਰਦਾ ਕੀ ਹੋਊਗੀ ਜੀ।
ਅਮਨੀਤ ਪੀ ਕੁਮਾਰ।
ਜੀ।
ਅਮਨੀਤ ਪੀ ਕੁਮਾਰ ਭਾਵੇਂ ਸਰਵਿਸ ਹਰਿਆਣੇ ਦੇ ਵਿੱਚ ਕਰਦੀ ਹੈ, ਕਾਡਰ ਉਹਦੇ ਕੋਲ ਹਰਿਆਣੇ ਦਾ ਹੈ, ਲੇਕਿਨ ਉਹ ਪੰਜਾਬ ਦੀ ਜੰਮਪਲ ਹੈ ਔਰ ਸਾਡੇ ਜ਼ਿਲ੍ਹੇ ਦੀ ਜੰਮਪਲ।
ਬਿਲਕੁਲ, ਬਿਲਕੁਲ। ਜੀ। ਅੱਛਾ, ਬਠਿੰਡੇ ਜ਼ਿਲ੍ਹੇ ਦੀ ਜੰਮਪਲ।
ਕੋਟ ਪਿੰਡ ਦੀ ਜੰਮਪਲ ਹੈ।
ਜੀ।
ਉਹਦੇ ਪਿਤਾ ਸ਼੍ਰੀ ਬਾਬੂ ਸਿੰਘ ਰਤਨ।
ਬਾਬੂ ਸਿੰਘ ਰਤਨ, ਠੀਕ ਹੈ ਜੀ।
ਉਹ ਰਜਿੰਦਰਾ ਕਾਲਜ ਦੇ ਵਿੱਚ ਪੜ੍ਹਾਉਂਦੇ ਰਹੇ ਔਰ ਖੁਦ ਇੱਕ ਰਿਟਾਇਰਡ ਆਈਏਐਸ ਹੈ।
ਜੀ।
ਆਈਏਐਸ ਰਿਟਾਇਰਡ ਹੈ, ਇਸ ਕਰਕੇ ਸਾਡੀ ਵੀ ਪੰਜਾਬ ਦੀ ਕੁੜੀ ਹੈ।
ਜੀ।
ਜੇ ਉਹਦੇ ਹਸਬੈਂਡ ਦੀ ਇਸ ਤਰ੍ਹਾਂ ਮੌਤ ਹੁੰਦੀ ਹੈ ਤਾਂ ਸਾਨੂੰ ਵੀ ਉਹਦੇ ਨਾਲ ਅਸੀਂ ਸਾਡੇ ਜਿਹੜੇ ਡੀਜੀਪੀ ਜਾਂ ਜਿਹੜੇ ਐਸਪੀ ਆ, ਕੋਈ ਦੁਸ਼ਮਣ ਨਹੀਂ, ਪਰ ਇਸ ਮਾਮਲੇ ਦੀ ਜਾਂਚ ਜ਼ਰੂਰ ਹੋਣੀ ਚਾਹੀਦੀ।
ਹਮਦਰਦੀ। ਜੀ। ਉੱਚ ਪੱਧਰੀ ਹੋਣੀ ਚਾਹੀਦੀ ਹੈ ਜੀ, ਬਿਲਕੁਲ।
ਮੈਂ ਜਿੰਨੀ ਪੁਲਿਸ ਬਾਰੇ ਮੈਨੂੰ ਜਾਣਕਾਰੀ ਹੈ Parvinder, ਮੈਂ ਇੰਨਾ ਕੁ ਜਾਣਦਾ ਕਿ ਪੁਲਿਸ ਦੇ ਵਿੱਚ, ਸਾਡੀਆਂ ਸਰਵਿਸਿਜ਼ ਦੇ ਵਿੱਚ, ਭਾਵੇਂ ਠੀਕ ਹੈ ਕਿ ਪੰਜਾਬ, ਹਰਿਆਣਾ, ਇੱਥੇ ਓਨੀ ਜਾਤ ਪਾਤ ਨਹੀਂ ਹੈ ਜਿੰਨੀ ਜਾਤ ਪਾਤ ਆਪਣੇ ਤੁਹਾਡੇ ਜਿਹੜੇ ਬਹੁਤ ਜਿਹੜੇ ਮੱਧ ਪ੍ਰਦੇਸ਼, ਬਿਹਾਰ ਵਗੈਰਾ ਪਰ ਫਿਰ ਵੀ ਇੱਥੇ ਜਾਤ ਦੇ ਆਧਾਰ ਤੇ ਤੰਗ ਪਰੇਸ਼ਾਨ ਕੀਤਾ ਜਾਂਦਾ ਹੈ।
ਜੀ। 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 ਹਰਿਆਣੇ। ਜੀ, ਜੀ, ਜੀ। ਜੀ।
ਜਾਤ ਨੂੰ ਛੱਡੋ ਤੁਸੀਂ, ਇੱਥੇ ਰੈਂਕ ਦੇ ਆਧਾਰ ਤੇ।
ਰੈਂਕ ਦੇ ਆਧਾਰ, ਬਿਲਕੁਲ, ਬਿਲਕੁਲ ਕਰਦੇ ਆ ਜੀ, ਕਰਦੇ।
ਆਈਪੀਐਸ ਅਫਸਰਾਂ ਨੂੰ ਮਿਲਣ ਦਾ ਮੌਕਾ ਮਿਲਿਆ ਜਿਹੜੇ ਪੀਪੀਐਸ ਤੋਂ ਪ੍ਰਮੋਟ ਹੋਏ।
ਜੀ।
ਇੱਕ ਮਰਹੂਮ ਆਈਪੀਐਸ ਜਿਹੜਾ ਹੁਣ ਇਸ ਦੁਨੀਆ 'ਚ ਨਹੀਂ ਰਿਹਾ, ਉਹ ਉਸ ਵੇਲੇ ਡੀਆਈਜੀ ਰੈਂਕ ਤੇ ਸੀ। ਸਾਨੂੰ ਇੱਕ ਖਬਰ ਦੇ ਸੰਬੰਧ ਵਿੱਚ ਉਹਦੇ ਨਾਲ ਗੱਲ ਕਰਨੀ ਪਈ।
ਜੀ।
ਤਾਂ ਉਹਨਾਂ ਨੇ ਕਿਹਾ ਸੀ ਕਿ ਜਿਹੜੀ ਆਈਪੀਐਸ ਲੌਬੀ ਹੈ ਨਾ, ਜਿਹੜੇ ਡਾਇਰੈਕਟ ਆਈਪੀਐਸ ਆਏ ਹੈ, ਇਹ ਸਾਨੂੰ ਜਿਹੜੇ ਹੈਗੇ ਆ ਆਈਪੀਐਸ ਨਹੀਂ ਸਮਝਦੇ, ਭਾਵੇਂ ਕਿ ਅਸੀਂ ਆਈਪੀਐਸ ਬਣ ਗਏ, ਸਾਨੂੰ ਇਹ ਥਾਣੇਦਾਰ ਹੀ ਸਮਝਦੇ।
ਜੀ, ਜੀ। ਜੀ। ਅੱਛਾ ਜੀ।
ਇਹ ਆਪਦੀ ਭਾਸ਼ਾ ਦੇ ਵਿੱਚ ਸਾਨੂੰ ਥਾਣੇਦਾਰ ਕਹਿੰਦੇ, ਉਹ ਕਹਿੰਦੇ ਨੇ ਇਹਨਾਂ ਨੂੰ ਕੀ ਪਤਾ ਹੈ?
ਇਗਨੋਰ ਕਰਦੇ ਇਹਨਾਂ ਨੂੰ। ਜੀ।
ਇਹ ਤਾਂ ਪ੍ਰਮੋਟੀ ਹੈ।
ਬਿਲਕੁਲ।
ਹਾਲਾਂਕਿ ਪ੍ਰਮੋਟੀ ਵੀ ਕੰਮ ਕਰ ਸਕਦਾ, ਪ੍ਰਮੋਟੀ ਬਹੁਤ ਕੁਝ ਕਰ ਸਕਦਾ।
ਬਿਲਕੁਲ, ਬਿਲਕੁਲ ਜੀ।
ਇਸੇ ਤਰੀਕੇ ਨਾਲ ਜਿਹੜੇ ਦਲਿਤ ਭਾਈਚਾਰੇ ਦੇ ਲੋਕ ਹੈ, ਦਲਿਤ ਭਾਈਚਾਰੇ ਦੇ ਲੋਕਾਂ ਨੂੰ ਵੀ ਕਿਸੇ ਨਾ ਕਿਸੇ ਤਰੀਕੇ, ਭਾਵੇਂ ਉਵੇਂ ਨਹੀਂ ਕੀਤਾ ਜਾਂਦਾ ਕਿ ਉਹਦੇ ਗੰਦ ਮੰਦ ਵਾਲੀ ਗੱਲ ਚੁਕਵਾਈ ਜਾਵੇ।
ਕਿਸੇ ਨੇ ਜੀ, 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 ਬਿਲਕੁਲ।
ਲੇਕਿਨ ਉਹਦੀ ਜਿਹੜੀ ਜਾਤ ਦਾ ਉਹਨੂੰ ਅਹਿਸਾਸ ਕਰਾਇਆ ਜਾਂਦਾ ਹੈ।
ਜੀ।
ਉਹਨੂੰ ਇਹਦੇ ਵਿੱਚ ਹੀਨ ਭਾਵਨਾ ਲਿਆਂਦੀ ਜਾਂਦੀ ਹੈ।
ਬਿਲਕੁਲ, ਬਿਲਕੁਲ।
ਉਹਨੂੰ ਮਤਲਬ ਜਲੀਲ ਕੀਤਾ ਜਾਂਦਾ, ਖੱਜਲ ਕੀਤਾ ਜਾਂਦਾ ਹੈ।
ਜੀ।
ਮੇਰਾ ਇਹ ਸਵਾਲ ਸਾਡੇ ਸਾਹਮਣੇ ਇਹ ਹੈ ਕਿ ਜਿਸ ਬੰਦੇ ਦੀ 8 ਸਾਲ ਸਰਵਿਸ ਰਹਿੰਦੀ ਹੈ, ਏਡੀਜੀਪੀ ਬਣ ਗਿਆ, ਉਹ ਡੀਜੀਪੀ ਵੀ ਬਣ ਸਕਦਾ ਸੀ।
ਜੀ। ਬਿਲਕੁਲ ਜੀ।
ਉਸ ਬੰਦੇ ਨੂੰ ਮੌਤ ਨੂੰ ਕਿਉਂ ਗਲ ਲਾਉਣਾ?
ਗਲ ਲਾਉਣਾ ਪਿਆ।
ਉਹਦੀਆਂ ਦੋ ਬੱਚੀਆਂ ਹੈ, ਬੱਚੀਆਂ ਭਾਵੇਂ ਕੁਝ ਵੀ ਹੈ, ਠੀਕ ਹੈ, ਉਹਨਾਂ ਦੀ ਮਾਂ ਇੱਕ ਸੀਨੀਅਰ ਆਈਏਐਸ ਹੈ, ਲੇਕਿਨ ਬੱਚੀਆਂ ਦਾ ਪਾਲਣ ਪੋਸ਼ਣ ਜਾਂ ਉਹਨਾਂ ਦੇ ਵਿਆਹ ਵਗੈਰਾ ਕਰਨੇ, ਉਹਨਾਂ ਦੀ ਸਰਵਿਸ ਦਾ ਪ੍ਰਬੰਧ ਬਾਪ ਤੋਂ ਬਗੈਰ ਸੋ ਸਾਡੀ ਵੀ ਡਿਮਾਂਡ ਇਸ ਗੱਲ ਦੀ ਹੈ, ਅਸੀਂ ਕਿਸੇ ਜਾਤ ਪਾਤ ਦੇ ਵਿੱਚ ਵਿਸ਼ਵਾਸ ਨਹੀਂ ਰੱਖਦੇ, ਅਸੀਂ ਗੁਰੂ ਨਾਨਕ ਦੇਵ ਸਾਹਿਬ ਦੇ ਸਿਧਾਂਤ ਨੂੰ ਮੰਨਣ ਵਾਲੇ ਲੋਕ ਪਰ ਅਸੀਂ ਇਹ ਗੱਲ ਜ਼ਰੂਰ ਕਹਾਂਗੇ, ਜੇ ਕੋਈ ਬੰਦਾ ਮਰਦਾ ਹੈ, ਉਹਦੀ ਮੌਤ ਦੇ ਕਾਰਨਾਂ ਦੀ ਜਾਂਚ ਹੋਣੀ ਚਾਹੀਦੀ ਹੈ ਤੇ ਜੇ ਕੋਈ ਦੋਸ਼ੀ ਪਾਇਆ ਜਾਂਦਾ ਹੈ, ਉਸ ਬੰਦੇ ਨੂੰ ਨਹੀਂ ਬਖਸ਼ਣਾ ਚਾਹੀਦਾ, ਉਹਨੂੰ ਸਜ਼ਾ ਮਿਲਣੀ ਚਾਹੀਦੀ।
ਜੀ। ਨਹੀਂ ਹੋ ਸਕਦਾ। ਬਿਲਕੁਲ, ਬਿਲਕੁਲ, ਬਿਲਕੁਲ ਜੀ। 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 ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਬਹੁਤ ਬਹੁਤ ਧੰਨਵਾਦ ਜੀ। ਸਾਰੇ ਹੀ ਸਰੋਤਿਆਂ ਨੂੰ ਅਪੀਲ ਹੈ ਤੇ ਸਾਡੇ ਪੇਜ ਨੂੰ ਵੱਧ ਤੋਂ ਵੱਧ ਫਾਲੋ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਧੰਨਵਾਦ।